Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਚਲਦਿਆਂ ਅੱਜ ਕਾਦੀਆਂ ਦੇ ਆਈਟੀਆਈ ਵਿੱਚ ਬਣਾਏ ਗਏ ਨੋਮੀਨੇਸ਼ਨ ਸੈਂਟਰ ਵਿੱਚ ਪੰਜਾਹ ਪਿੰਡਾਂ ਤੋਂ ਸਰਪੰਚੀ ਲਈ ਕਾਗਜ਼ ਦਾਖਲ ਕਰਾਉਣ ਲਈ ਉਮੀਦਵਾਰ ਪਹੁੰਚੇ। ਨੋਮੀਨੇਸ਼ਨ ਲਈ ਪਹੁੰਚੇ ਕਈ ਉਮੀਦਵਾਰਾਂ ਵੱਲੋਂ ਸਰਕਾਰ ਦੇ ਪ੍ਰਬੰਧਾਂ ਦੀ ਸ਼ਲਾਘਾ ਕੀਤੀ ਗਈ ਅਤੇ ਕਈਆਂ ਵੱਲੋਂ ਨੋਮੀਨੇਸ਼ਨ ਦੀ ਪਰਚੀ ਲੇਟ ਮਿਲਣ ਕਾਰਨ ਗੁੱਸਾ ਵੀ ਜ਼ਾਹਿਰ ਕੀਤਾ ਗਿਆ। ਉੱਥੇ ਹੀ ਕਾਦੀਆਂ ਥਾਣਾ ਮੁਖੀ ਪਲਵਿੰਦਰ ਸਿੰਘ ਅਤੇ ਡੀਐਸਪੀ ਰਜੇਸ਼ ਕੱਕੜ ਦੀ ਰਹਿਨੁਮਾਈ ਹੇਠ ਪ੍ਰਸ਼ਾਸਨ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਨੂਪ ਸਿੰਘ, ਸਾਬਕਾ ਸਰਪੰਚ ਡੱਲਾ ਮੋੜ। ਹੋ ਗਿਆ ਜੀ, ਹੋ ਗਏ।
ਕਿਸ ਤਰ੍ਹਾਂ ਹੋ ਗਏ? ਚੁੱਲ੍ਹਾ ਟੈਕਸ ਹੋ ਗਿਆ?
ਅੱਧ ਪਚੱਧਾ ਹੋਇਆ, ਕੋਈ ਇੱਕ ਅੱਧਾ ਰਹਿ ਵੀ ਗਿਆ। ਪ੍ਰੋਬਲਮ ਆਈ ਸੀ ਇਹ ਕਿ ਕੰਮ ਨਹੀਂ ਹੋ ਰਿਹਾ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲ ਰਹੀਆਂ, ਨਿਊ ਡਿਊ ਸਰਟੀਫਿਕੇਟ ਨਹੀਂ ਮਿਲ ਰਹੇ। ਉਹ ਤੇ ਬੜੀ ਪ੍ਰੋਬਲਮ ਆਈ ਸੀ, ਪਰ ਇਸ ਅੱਜ ਤੇ ਹੁਣ ਮੇਲਾ ਹੀ ਲੱਗਾ ਇੱਥੇ, ਅੱਜ ਤੇ ਹੁਣ ਕੀ ਲੱਗਣਾ?
ਅੱਜ ਕਿਸ ਤਰ੍ਹਾਂ ਲੱਗ ਰਿਹਾ? ਠੀਕ ਲੱਗਦਾ ਅੰਦਰ ਕਾਗਜ਼ ਜਾ ਰਹੇ ਆ?
ਹੁਣ ਤੇ ਸੱਤ ਦੀ ਸੱਤ ਤਰੀਕ ਨੂੰ ਪਤਾ ਲੱਗੂਗਾ ਵੀ ਕੀ ਹੁੰਦਾ ਆਪਣੀ ਕਾਗਜ਼ਾਂ ਦੀ ਪੜਤਾਲ ਵਿੱਚ ਕੀ ਹੁੰਦਾ, ਉਹ ਤੇ ਹੁਣ ਸੱਤ ਨੂੰ ਪਤਾ ਲੱਗੂਗਾ।
ਕੀ ਕੀ ਮੰਗ ਹੈ ਤੁਹਾਡੀ? ਪੜਤਾਲ ਠੀਕ ਹੋਣੀ ਚਾਹੀਦੀ ਹੈ?
ਬਿਲਕੁਲ ਸਹੀ ਹੋਣੀ ਚਾਹੀਦੀ, ਹਰ ਉਮੀਦਵਾਰ ਨੂੰ ਚੋਣ ਲੜਨ ਦਾ ਹੱਕ ਆ, ਕਾਗਜ਼ ਕਿਸ ਤਰ੍ਹਾਂ ਦੇ ਨਹੀਂ ਹੋਣੇ ਚਾਹੀਦੇ।
ਭਾਜੀ, ਨਾਂ ਕੀ ਹੈ?
ਬਲਕਾਰ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ?
ਬਸਰਾਵਾਂ ਦੇ। ਆਜ਼ਾਦ ਸਰਪੰਚ ਖੜਾ ਸਰ।
ਆਜ਼ਾਦ ਖਲੋਤੇ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ ਪਿਆ ਅੰਦਰ, ਠੀਕ ਚੱਲ ਰਿਹਾ ਕੰਮ?
ਹਾਂਜੀ। ਨਹੀਂ ਸਰ, ਗੜਬੜ ਆ, ਠੀਕ ਠੂਕ ਨਹੀਂ ਹੋਏਗਾ।
ਕੀ ਮਤਲਬ?
ਉਹ ਕਿੰਨਾ ਪਰੇਸ਼ਾਨ ਹੋ ਰਹੀ ਜਨਤਾ, ਦੇਖੋ ਇਹ ਟਾਈਮ ਨਾਲ ਕੋਈ ਰਸੀਦ ਸਾਹਿਬ ਮਿਲ ਨਹੀਂ ਰਹੀ ਕਿਸੇ ਨੂੰ।
ਮਤਲਬ ਤੁਹਾਡੀ ਫਾਈਲ ਚੱਲ ਗਈ ਅੰਦਰ?
ਹਾਂਜੀ, ਫਾਈਲ ਚੱਲ ਗਈ ਅੰਦਰ।
ਚੁੱਲ੍ਹਾ ਟੈਕਸ ਕੱਟਿਆ ਗਿਆ?
ਹਾਂਜੀ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ ਠੀਕ ਨਹੀਂ ਹੋ ਰਿਹਾ?
ਸਰ, ਉਹ ਨਾਲੋਂ ਨਾਲ ਮਿਲਣਾ ਚਾਹੀਦਾ, ਜਿਸ ਤਰ੍ਹਾਂ ਹੁਣ ਇਕੱਠੇ ਕਰਕੇ ਲੈ ਲਈਆਂ ਵਾ ਤੇ ਫਿਰ ਬਾਅਦ ਦੇ।
ਇਹ ਤੇ ਹਾਲੇ ਪੜਤਾਲ ਹੋਣੀ ਹੈ ਨਾ ਸੱਤ ਤਰੀਕ ਨੂੰ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਜਿਹੜਾ ਤੁਹਾਡੇ ਕਾਗਜ਼ ਠੀਕ ਹੈ ਜਾਂ ਗਲਤ ਹੈ।
ਠੀਕ ਹੈ, ਠੀਕ ਹੈ ਜੀ।
ਉਹ ਤਾਂ ਠੀਕ ਚੱਲ ਰਿਹਾ ਕੰਮ?
ਹਾਂਜੀ ਹਾਂਜੀ।
ਪੜਤਾਲ ਠੀਕ ਹੋਣੀ ਚਾਹੀਦੀ ਹੈ, ਸਰਕਾਰ ਕੋਲ ਮੰਗ ਹੈ ਕੋਈ?
ਹਾਂਜੀ, ਬਿਲਕੁਲ ਸ- ਪੜਤਾਲ ਸਹੀ ਹੋਵੇਗੀ ਇਹਦੀ, ਕਿਸੇ ਨਾਲ ਭਾਈਬੰਦੀ ਨਾ ਹੋਵੇ।
ਮੇਰਾ ਨਾਮ ਸਰਦਾਰ ਦਰਸ਼ਨ ਸਿੰਘ ਆ। ਹਾਂਜੀ, ਪੁੱਛੋ, ਕੀ ਪੁੱਛਣਾ ਚਾਹੁੰਦੇ ਤੁਸੀਂ?
ਅੱਜ ਜਿਹੜਾ ਇੱਥੇ ਕਾਗਜ਼ ਦਾਖਲ ਹੋ ਰਿਹਾ, ਚੁੱਲ੍ਹਾ ਟੈਕਸ ਹੋ ਰਿਹਾ, ਠੀਕ ਚੱਲਦਾ ਪਿਆ ਕੰਮ?
ਹਾਂਜੀ ਹਾਂਜੀ। ਨਹੀਂ ਜੀ, ਠੀਕ ਤੇ ਚੱਲਦਾ ਵਾ, ਪਰ ਗੱਲ ਇੱਦਾਂ ਵੀ ਮੁਸ਼ਕਲਾਂ ਬੜੀਆਂ ਆ ਰਹੀਆਂ ਨੇ, ਜਨਤਾ ਹਰਾਸਮੈਂਟ ਹੋ ਰਹੀ ਆ।
ਕੀ ਆ ਰਹੀ ਹੈ?
ਹੋ ਕੀ ਰਿਹਾ ਵਾ ਵੀ ਇਹਦੇ ਵਿੱਚ ਇੰਨੇ ਕੁ ਡਾਕੂਮੈਂਟ ਦੇ ਦਿੱਤੇ ਆ, ਉਹਦੇ ਵਿੱਚ ਇਹਨੂੰ ਸ਼ਾਰਟਕਟ ਦੇਣੇ ਚਾਹੀਦੇ ਸੀ। ਕੰਫਿਊਜ਼ ਹੋ ਰਹੀ ਆ ਜਨਤਾ ਸਾਰੇ ਆਪਣੇ ਵੇਖ ਕੇ ਡਾਕੂਮੈਂਟਸ ਜੀ। ਹੋਰ ਦੱਸੋ ਜੀ। ਬਹੁਤ ਪ੍ਰੋਬਲਮ ਆਈ ਆ, ਪਰ ਹੁਣ ਹੋ ਹੀ ਗਿਆ ਲਗਭਗ।
ਕਿ ਪਿੱਛੇ ਕਹਿੰਦੇ ਸੀ ਨਾ ਬੀਡੀਓ ਸਾਹਿਬ, ਸੈਕਟਰੀ ਸਾਹਿਬ ਭਰਜਾਈ ਦਖਲ ਹੁੰਦੇ ਸੀ।
ਨਹੀਂ ਜੀ, ਬਿਲਕੁਲ ਗੱਲ ਬਿਲਕੁਲ ਗੱਲ ਗਲਤ ਆ ਜੀ। ਇਹ ਪੰਜਾਬ ਗੌਰਮੈਂਟ ਜਦੋਂ ਕਹਿੰਦੀ ਆ ਵੀ ਆਹ ਦੋ ਦਿਨ ਛੁੱਟੀਆਂ ਨੇ, ਹਮੇਸ਼ਾ ਹੀ ਦੋ ਅਕਤੂਬਰ ਦੀ ਛੁੱਟੀ ਜਿਹੜੀ ਆ ਉਹ ਕਈਆਂ ਸਾਲਾਂ ਤੋਂ, ਜਦੋਂ ਦਾ ਮਹਾਤਮਾ ਗਾਂਧੀ ਦਾ ਜਨਮ ਮਨਾਉਂਦੇ ਉਦੋਂ ਦੀ ਹੋ ਰਹੀ ਆ। ਉਹ ਗਜ਼ਟਿਡ ਛੁੱਟੀ ਆ, ਉਹਦੇ ਵਿੱਚ ਕੋਈ ਨਹੀਂ ਕੋਈ ਕੀਤਾ ਜਾ ਸਕਦਾ।
ਜਿਹੜੀਆਂ ਸਰਕਾਰਾਂ ਰੌਲਾ ਪਾਉਂਦੀਆਂ ਉਹ ਗਲਤ ਕਰਦੀਆਂ ਨੇ?
ਵੇਖੋ ਜੀ, ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਪੰਜ ਦਿਨ ਦਾ ਟਾਈਮ ਦਿੱਤਾ ਜਾਂਦਾ ਸੀ ਨਾਮਜ਼ਦਗੀ ਫਾਰਮ ਭਰਨ ਵਾਸਤੇ, ਐਰਕਾਂ ਪੰਜ ਦਿਨ ਦਾ ਹੀ, ਪਰ ਉਹਦੇ ਛੁੱਟੀਆਂ ਆ ਗਈਆਂ ਤਾਂ ਜਨਤਾ ਕੰਫਿਊਜ਼ ਹੋ ਗਈ ਹੈ ਜੀ। ਇਹ ਵੇਖੋ, ਅਸੀਂ ਕਰਦੇ ਹਾਂ ਵੀ ਜਿਹੜੀ ਫਾਈਲ ਸਹੀ ਭਰੀ ਗਈ ਆ ਉਹਨੂੰ ਮਤਲਬ ਉਹ ਤੋਂ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ।
ਨਾ ਕੀਤੀਆਂ ਜਾਣ।
ਸਹੀ ਫਾਈਲ ਭਰੀ ਗਈ ਆ, ਉਹਨੂੰ ਅਗਲੇ ਨੂੰ ਕਲੀਅਰ ਕਰਨਾ ਚਾਹੀਦਾ ਵਾ। ਅਤੇ ਹਾਂਜੀ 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 ਬਿਲਕੁਲ ਜੀ, ਕਿਸੇ ਦਾ ਪੱਖਪਾਤ ਨਹੀਂ ਕਰਨਾ ਚਾਹੀਦਾ।
ਤੋ ਸਿਆਸਤ ਨਹੀਂ ਖੇਲਣੀ ਚਾਹੀਦੀ? ਸਿਆਸਤ ਨਹੀਂ ਖੇਲਣੀ ਚਾਹੀਦੀ।
ਫਾਈਲਾਂ ਤੇ ਫਾਈਲਾਂ ਤੇ ਸਾਰੀਆਂ ਜਿਹੜੀਆਂ ਭਾਰੀ ਚੁੱਕੀਆਂ ਨੇ, ਪਾਰਟੀ ਤੌਰ ਤੇ ਨਿਰਪੱਖ ਹੋ ਕੇ ਪੰਜਾਬ ਗੌਰਮੈਂਟ ਨੇ ਕਿਹਾ ਸੀ ਕਿ ਕੋਈ ਚੋਣ ਨਿਸ਼ਾਨ ਦੇ ਉੱਤੇ, ਫਾਈਲ ਦੇ ਉੱਤੇ ਜਾਂ ਕਿਤੇ ਵੀ ਨਹੀਂ ਵਰਤਿਆ ਜਾਊਗਾ, ਨਾ ਹੀ ਚੋਣ ਨਿਸ਼ਾਨ ਕਿਸੇ ਪਾਰਟੀ ਦਾ ਯੂਜ਼ ਕੀਤਾ ਜਾਊਗਾ। ਇਹ ਫਾਈਲਾਂ ਦੇ ਉੱਤੇ ਵੀ ਕਲੀਅਰ ਹੈ ਜੀ, ਆਜ਼ਾਦ ਲਿਖਿਆ ਜੀ ਸਾਰੀਆਂ ਫਾਈਲਾਂ 'ਤੇ।
ਮਤਲਬ ਆਜ਼ਾਦ ਲਿਖੇ।
ਹਰਦਿਆਲ ਸਿੰਘ ਜੀ, ਰਾਮਪੁਰ ਜੀ।
ਕਿਹੜੇ ਪਿੰਡ ਤੋਂ? ਹਾਂਜੀ
ਦੇਖੋ, ਇੱਕ ਤੇ ਪ੍ਰਸ਼ਾਸਨ ਦੀ ਬੜੀ ਗਲਤੀ ਆ, ਪਤਾ ਨਹੀਂ ਉਹ ਕੀ ਚੱਕਰ ਆ ਕੀ ਨਹੀਂਗਾ। ਚੁੱਲ੍ਹਾ ਟੈਕਸ ਤੋਂ ਲੋਕ ਬਹੁਤ ਪਰੇਸ਼ਾਨ ਨੇ। ਚੁੱਲ੍ਹਾ ਟੈਕਸ ਵਾਸਤੇ ਲੋਕਾਂ ਨੇ ਲਾਈਨਾਂ ਲੱਗੀਆਂ ਬੀਡੀਓ ਦਫ਼ਤਰ ਦੇ ਵਿੱਚ। ਚੁੱਲ੍ਹਾ ਟੈਕਸ ਨਾ ਸੈਕਟਰੀ ਮਿਲ ਰਿਹਾ, ਛੁੱਟੀਆਂ ਦਾ ਬਹਾਨਾ ਲਾਇਆ ਜਾ ਰਿਹਾ, ਛੁੱਟੀਆਂ। ਬਲਕਿ ਚੋਣ ਕਮਿਸ਼ਨ ਵੱਲੋਂ ਇਹ ਆਰਡਰ ਕੀਤਾ ਗਿਆ ਕਿ ਹਰ ਦਫ਼ਤਰ ਦੇ ਵਿੱਚ ਬੰਦਾ ਮੌਜੂਦ ਚਾਹੀਦਾ, ਹਰ ਕੈਂਡੀਡੇਟ ਨੂੰ ਚੁੱਲ੍ਹਾ ਟੈਕਸ ਮਿਲਣਾ ਚਾਹੀਦਾ, ਪਰ ਚੁੱਲ੍ਹੇ ਟੈਕਸ ਤੋਂ ਬੜੇ ਪਰੇਸ਼ਾਨ ਨੇ। ਕੱਲ੍ਹ ਜੋ ਹਾਈ ਕੋਰਟ ਦੇ ਮੌਕੇ 'ਤੇ ਆਰਡਰ ਕੀਤਾ ਕਿ ਮੌਕੇ 'ਤੇ ਚੁੱਲ੍ਹਾ ਟੈਕਸ ਦਿੱਤਾ ਜਾਵੇ, ਅੱਜ ਮੌਕੇ 'ਤੇ ਚੁੱਲ੍ਹਾ ਟੈਕਸ ਦਿੱਤਾ, ਤਾਂ ਸਾਡੇ ਜਿੰਨੇ ਵੀ ਵਰਕਰ ਨੇ, ਜਿੰਨੇ ਕੈਂਡੀਡੇਟ ਨੇ, ਉਹ ਇੱਥੋਂ ਚੁੱਲ੍ਹਾ ਟੈਕਸ ਲੈ ਕੇ ਤੇ ਰਸੀਦਾਂ ਲੈ ਕੇ ਤੇ ਆਪਣੇ ਫਾਰਮ ਭਰਨ ਦੇ ਵਿੱਚ ਪੁਰਜੋਰ ਅਪੀਲ ਕਰ ਸਕਦੇ। ਦੇਖੋ ਜੀ, ਅਸੀਂ ਕਹਿੰਦੇ ਹਾਂ ਕਿ ਕਿਸੇ ਵੀ ਕੈਂਡੀਡੇਟ ਦਾ ਕੋਈ ਰੱਦ ਨਹੀਂ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਇਲੈਕਸ਼ਨ ਹੋ ਰਹੀ ਆ ਉਹ ਬਿਲਕੁਲ ਕਿਸੇ ਪਾਰਟੀ ਦੇ ਕਿਸੇ ਪਾਰਟੀ ਨਾਲ ਕੋਈ ਵਾਸਤਾ ਨਹੀਂ ਹੈਗਾ। ਠੀਕ ਆ, ਪਿੰਡਾਂ 'ਚ ਲੋਕ ਹੈਗੇ ਨੇ, ਕੋਈ ਪਾਰਟੀ ਨਾਲ ਕੋਈ ਨਾਲ ਸੰਬੰਧ ਰੱਖਦਾ, ਕੋਈ ਕਿਸੇ ਨਾਲ ਰੱਖਦਾ। ਸਰਕਾਰ ਵੱਲੋਂ ਤਾਂ ਇਹ ਗੱਲ ਕਹੀ ਗਈ ਆ ਕਿ ਕਿਸੇ ਨਾਲ ਕੋਈ ਚੋਣ ਨਿਸ਼ਾਨ ਨਹੀਂ, ਕੋਈ ਨਹੀਂ ਹੈਗਾ, ਪਰ ਠੀਕ ਹੈ, ਇਸ ਗੱਲ ਨੂੰ ਮੁੱਖ ਰੱਖਦੇ ਆ ਸਾਡੇ ਲੋਕਾਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਿੱਧਾ ਚੱਲਣਾ ਚਾਹੀਦਾ। ਠੀਕ ਆ ਜੀ, ਇਲੈਕਸ਼ਨ ਹੋਣੀ ਚਾਹੀਦੀ ਆ, ਪਰ ਇਹੋ ਜਿਹਾ ਕੋਈ ਨਹੀਂ ਹੋਣਾ ਚਾਹੀਦਾ ਕਿ ਕਿਸੇ ਦਾ ਕਾਗਜ਼ ਰੱਦ ਹੋਵੇ ਤੇ ਕਿਸੇ ਦੇ ਨਾਲ ਹੀ ਜੇ ਕੋਈ ਕਮੀ ਪੇਸ਼ੀ ਹੈਗੀ ਆ ਤੇ ਉਹਨੂੰ ਵੀ ਮੌਕਾ ਦੇਣਾ ਚਾਹੀਦਾ ਵੀ ਇਲੈਕਸ਼ਨ ਲੜਨ ਦਾ।
ਜੀ ਸਿੰਘ ਦੀ ਪੂਰਵ ਸਾਰਾ ਕੰਮ ਜਿਹੜਾ ਵਾ ਨਿਪਟ ਗਿਆ ਹੈ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ।
ਹਾਂਜੀ। ਹੋਰ ਕਿੰਨੇ ਪਿੰਡ ਸੀ ਇੱਥੇ ਤੁਹਾਡੇ ਕੋਲ ਸਰ?
ਆਪਣੇ ਕੋਲ ਦਸ ਪਿੰਡ ਸੀ ਜੀ, ਦਸਾਂ ਚੋਂ ਪੰਜ ਪਿੰਡ ਜਿਹੜੇ ਉਹ ਸਰਬਸੰਮਤੀ ਹੋ ਚੁੱਕੀ ਹੈ ਤੇ ਪੰਜਾਂ ਪਿੰਡਾਂ ਦੀਆਂ ਜਿਹੜੇ ਬਾਕੀ ਫਾਈਲਾਂ ਉਹ ਸਾਰੀਆਂ ਆ ਚੁੱਕੀਆਂ।
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਸਰ, ਸਵੇਰ ਤੋਂ ਹੀ ਭੀੜ ਲੱਗੀ ਸੀਗੀ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਸੀਗਾ ਸਰਪੰਚੀ ਔਰ ਪੰਚੀ ਦੀ ਇਲੈਕਸ਼ਨ ਲੜਨ ਵਾਸਤੇ।
ਜੀ
ਗਿਆਰਾਂ ਵਜੇ ਕਾਗਜ਼ ਲੈਣ ਦਾ ਕੰਮ ਸ਼ੁਰੂ ਹੋਇਆ, ਤਿੰਨ ਵਜੇ ਲਗਭਗ ਸਾਰਿਆਂ ਨੇ ਜੋ ਦਸ ਪਿੰਡਾਂ ਦੀਆਂ ਪੰਚਾਇਤਾਂ, ਉਹਨਾਂ ਨੇ ਆਪਣੇ ਕਾਗਜ਼ਾਤ ਜਿਹੜੀਆਂ ਫਾਈਲਾਂ ਵਾ ਸਾਨੂੰ ਸਬਮਿਟ ਕਰਾਤੀਆਂ।
ਜੀ।
ਅਸੀਂ ਉਹਨਾਂ ਨੂੰ ਪ੍ਰਾਪਤੀ ਰਸੀਦਾਂ ਜਿਹੜੀਆਂ ਉਹ ਦੇ ਦਿੱਤੀਆਂ।
ਹੋਰ ਕਿੰਨੇ ਪਿੰਡ ਤੁਹਾਡੇ ਕੋਲ?
ਸਾਡੇ ਕੋਲ ਟੋਟਲ ਦਸ ਪਿੰਡ ਨੇ।
ਕੋਈ ਸਹਿਮਸੰਮਤੀ ਹੋਈ ਕੋਈ?
ਇੱਕ ਪਿੰਡ ਮਨੇਸ ਆ, ਉੱਥੋਂ ਦੀ ਸਰਬਸੰਮਤੀ ਜਿਹੜੀ ਆ ਉਹ ਹੋਈ ਹੈ।
ਔਰ ਸ਼ਾਂਤੀਪੂਰਵਕ ਸਾਰਾ ਕੰਮ ਹੋਇਆ ਜੀ?
ਬਿਲਕੁਲ ਜੀ, ਸਾਡੇ ਕੋਲ ਆਰ ਓ ਟੂ ਦੇ ਵਿੱਚ ਤੇ ਬਿਲਕੁਲ ਸਾਰਾ ਕਾਰਜ ਬੜਾ ਸ਼ਾਂਤੀਪੂਰਵਕ ਚੱਲਿਆ।
ਬਹੁਤ ਵਧੀਆ ਚੱਲ ਰਿਹਾ ਜੀ।
ਤੇ ਤੁਹਾਡੇ ਕਿੰਨੇ ਪਿੰਡ ਨੇ?
ਮੇਰੇ ਕੋਲ ਦਸ ਪਿੰਡ ਆ ਜੀ, ਦਸ ਪੰਚਾਇਤਾਂ।
ਹੋਰ ਕੋਈ ਸਹਿਮਸੰਮਤੀ ਹੋਈ ਇੱਥੇ ਕੋਈ?
ਤੇ ਨਹੀਂ, ਕੋਈ ਸੰਮਤੀ ਨਹੀਂ ਹੋਈ। ਰਸੀਦਾਂ ਆਪਾਂ ਦੇ ਰਹੇ ਹਾਂ।
ਤੇ ਕੁਝ ਪਿੰਡ ਬਾਹਰ ਖਲੋਤੇ ਆ, ਉਹ ਕਹਿ ਰਹੇ ਹਾਲੇ ਤੱਕ।
ਦੇਖੋ ਜੀ, ਫਾਈਲਾਂ ਕਲੈਕਟ ਕਰ ਲਏ ਲਈਆਂ ਸੀਗੀਆਂ, ਸਮੇਂ ਦੀ ਘਾਟ ਕਰਕੇ ਉਹ ਫਾਈਲਾਂ ਰਸੀਦ ਕੱਟ ਕੇ ਜਿਹੜੀ ਸਾਡੀ ਫੀਸ ਬਣਦੀ ਆ ਇਲੈਕਸ਼ਨ ਲੜਨ ਦੀ, ਜਿਵੇਂ ਐਸ ਸੀ ਦੀ ਪੰਜਾਹ ਰੁਪਈਏ ਆ, ਜਨਰਲ ਕੈਟਾਗਰੀ ਦੀ ਸੌ ਰੁਪਈਆ। ਉਹ ਨਾਲੋਂ ਨਾਲ ਰਸੀਦਾਂ ਫਾਈਲ 'ਚ ਲਾ ਕੇ ਫਾਈਲਾਂ ਦੀ ਪੇਜਿੰਗ ਸਾਨੂੰ ਕਰਨੀ ਪੈ ਰਹੀ ਆ। ਲੋਕਾਂ ਨੇ ਪੇਜਿੰਗ ਵੀ ਨਹੀਂ ਗੀ ਕੀਤੀ, ਉਹਦਾ ਕਰਕੇ ਥੋੜ੍ਹਾ ਸਮਾਂ ਲੱਗ ਰਿਹਾ। ਨਾਲੋਂ ਨਾਲ ਰਸੀਦਾਂ ਜਿਹੜੀਆਂ ਪਿੰਡ ਵਾਈਜ਼ ਬੁਲਾ ਕੇ ਦੇਈ ਜਾ ਰਹੇ।
ਹੋਰ ਜਿਹੜੀਆਂ ਫਾਈਲਾਂ ਨਾਲ ਨਾਲ ਚੈੱਕ ਹੋ ਰਹੀਆਂ ਜਾਂ ਬਾਅਦ ਚ ਚੈੱਕ ਹੋਣਗੀਆਂ?
ਨਹੀਂ, ਫਾਈਨਲ ਚੈਕਿੰਗ ਕੱਲ੍ਹ ਨੂੰ ਹੋਏਗੀ,
ਔਰ ਫਾਈਨਲ ਕਿੱਦਾਂ ਦੱਸਿਆ ਜਾਏਗਾ ਜੀ?
ਸੱਤ ਤਰੀਕ ਨੂੰ ਦੱਸਿਆ ਜੀ।
ਕੋਈ ਝੜਪ, ਕੋਈ ਗਾਂਹ ਤਾਂ ਉੱਚੀ ਤਾਂ ਗੱਲ ਕੋਈ ਹੋਈ, ਲੜਾਈ ਝਗੜਾ?
ਨਾ ਨਾ, ਕੋਈ ਲੜਾਈ ਝਗੜਾ ਨਹੀਂ ਸਾਡੇ ਇੱਥੇ, ਬਿਲਕੁਲ ਸਾਫ਼ ਆ ਜੀ।
ਠੀਕ ਰਿਹਾ ਬਿਲਕੁਲ ਸਾਫ਼? Thank you.
Qadian block ਦੇ ਵਿੱਚ ਅੱਠ ਆਰ ਓਸ ਦਾ ਹੈ ਲੱਗੇ ਹੋਏ ਨੇ, ਜਿਨ੍ਹਾਂ ਦੀ ਜਿਨ੍ਹਾਂ ਨੂੰ ਓਵਰਆਲ I T I Qadian ਵਿਖੇ ਅਸੀਂ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਆ। ਬਿਲਕੁਲ ਪੀਸਫੁਲ ਚੱਲ ਰਿਹਾ। ਜਿਹੜਾ ਤਿੰਨ ਵਜੇ ਦਾ ਟਾਈਮ ਸੀ ਉਹਨਾਂ ਜੋ ਕਿ ਹੁਣ ਬਸ ਰਸੀਦਾਂ ਦੇ ਦਾ ਟਾਈਮ ਹੈ, ਉਹ ਮਿਲ ਰਹੀਆਂ ਨੇ। ਉਹ ਸਾਰਾ ਹਰ ਬੰਦੇ ਨੂੰ ਉਹਦੀ ਰਸੀਦ ਦੇ ਕੇ ਹੀ ਜਿਹੜਾ ਆਰ ਓ ਸਾਹਿਬ ਭੇਜਣਗੇ।
ਕੋਈ ਕੁਝ ਪਿੰਡ ਕਹਿ ਰਹੇ ਸਾਨੂੰ ਰਸੀਦਾਂ ਨਹੀਂ ਮਿਲ ਰਿਹਾ, ਗਲਤ ਰਾਈਟਿੰਗ ਹੋ ਰਹੀ ਹੈ।
ਉਹ ਨਹੀਂ, ਉਹਨਾਂ ਦਾ ਕੋਈ ਉਹਨਾਂ ਦਾ ਆਪਣਾ ਜਾਤੀ ਪ੍ਰੋਸੈਸ ਹੈਗਾ ਵਾ। ਉਹ ਮੈਨੂੰ ਮੈਨੂੰ ਮੈਂ ਆਰ ਓ ਸਾਹਿਬ ਨਾਲ ਗੱਲ ਹੋ ਗਈ ਆ, ਉਹਨੂੰ ਦੇ ਕੇ ਭੇਜਣਗੇ।
Thank you sir.
Peacefully ਆ। ਸਵੇਰ ਤੋਂ ਹੀ ਲੋਕੀ ਛੇ ਵਜੇ ਤੋਂ ਲਾਈਨਾਂ 'ਚ ਲੱਗੇ ਸੀਗੇ। ਪੀਸਫੁੱਲੀ ਸਾਰਾ ਕੰਪਲੀਟ ਹੋ ਗਿਆ ਹੈ। ਕੁਛ ਲੋਕ ਜਿਹੜੇ ਹਲੇ ਇਹਨਾਂ ਨੇ ਰਸੀਦਾਂ ਲੈਣੀਆਂ ਆ। ਰਸੀਦਾਂ ਤਕਰੀਬਨ ਫਾਈਲਾਂ ਸਾਰਿਆਂ ਦੀਆਂ ਜਮ੍ਹਾਂ ਹੋ ਗਈਆਂ ਅਤੇ ਪੀਸਫੁੱਲੀ ਹੈ, ਬਿਲਕੁਲ ਪੀਸਫੁੱਲੀ।
ਔਰ ਕੋਈ ਝਗੜਾ ਝਗੜਾ ਕੋਈ ਹੈ? Thank ਮੇਰੇ ਵੱਲ ਧਿਆਨ ਦਿਓ ਜੀ।
ਅਸੀਂ ਪਿੰਡ ਸਗਰਾਵਾਂ ਤੋਂ ਆ ਜੀ, ਤੇ ਸਵੇਰ ਤੋਂ ਆ ਕੇ ਇੱਥੇ ਫਾਈਲਾਂ ਜਮ੍ਹਾਂ ਕਰਾਈਆਂ ਤੇ ਹੁਣ ਰਸੀਦ ਮੰਗਣ ਦੇ ਤੇ ਆਰਓ ਸਾਹਿਬ ਨੇ ਜਵਾਬ ਦਿੱਤਾ ਕਿ ਮੈਂ ਕਿਸੇ ਨੂੰ ਦੇਣੀ, ਜਾਓ ਬਾਹਰ ਸਾਰੇ ਨਿਕਲ ਜਾਓ।
ਕਿਹਨੇ ਕਿਹਾ ਤੁਹਾਨੂੰ?
ਆਰਓ ਸਾਹਿਬ।
ਆਪ ਸਾਹਿਬ ਨੇ ਕਿਹਾ?
ਹਾਂਜੀ, ਤੇ ਇਹ ਸਾਡੀ ਬੜੀ ਵੱਡੀ ਪਰੇਸ਼ਾਨੀ ਆ। ਲੇਡੀਜ਼ ਵੀ ਸਾਡੀਆਂ ਬੈਠੀਆਂ ਹੋਈਆਂ ਨੇ, ਸਾਰੇ ਘਰ ਦੇ ਕੰਮਕਾਜ ਛੱਡ ਕੇ ਆਪਾਂ ਬੈਠੇ ਹੋਏ ਆ। ਜਦੋਂ ਫਾਈਲਾਂ ਦਿੱਤੀਆਂ ਆਪਾਂ ਉਹ ਪੰਜ ਨੰਬਰ ਦੇ ਵਿੱਚ ਆ।
ਆਰ ਓ ਸਾਹਿਬ ਕਿਹੜੇ ਨੰਬਰ ਤੇ ਬੈਠੇ ਆ? ਤੇ ਧੱਕਾ ਹੋ ਰਿਹਾ ਤੁਹਾਡੇ ਨਾਲ?
ਧੱਕਾ ਹੋ ਰਿਹਾ ਜੀ ਪੂਰਾ। ਸਾਨੂੰ ਅਜੇ ਤਾਂ ਰਸੀਦਾਂ ਨਹੀਂ ਮਿਲ ਰਹੀਆਂ। ਲੇਡੀ ਸਾਰੀ ਬਾਹਰ ਬੈਠੇ ਹੋਏ ਨੇ। ਆਹ ਵੇਖੋ, ਇੱਧਰ ਲੇਡੀ ਦਾ ਬੈਠੀ ਹੋਈ ਆ, ਇੱਧਰ ਬੈਠੇ ਸਾਰੇ।
ਬਾਰਿਸ਼ ਵਾਲਿਆਂ ਨੂੰ ਦੇਈ ਜਾਣ ਡੇ ਆ।
ਇਸ ਕਰਕੇ ਅਸੀਂ ਚਾਹੁੰਦੇ ਕਿ ਸਾਨੂੰ ਰਸੀਦਾਂ ਦਿੱਤੀਆਂ ਜਾਣ, ਸਾਡੇ ਨਾਲ ਇਨਸਾਫ ਕੀਤਾ ਜਾਵੇ।